ਸਮਝਦਾ ਕਿ ਬਹੁਤ ਨੇਕ ਉਪਰਾਲਾ ਹੈ ਜਿਹੜਾ ਕਿ ਮੇਰੇ ਵੀਰ ਪੰਕਜ ਹੋਣਾਂ ਨੇ ਔਰ ਰੋਟਰੀ ਕਲੱਬ ਦੇ ਸਾਰੇ ਸਾਥੀਆਂ ਨੇ ਰਲ ਮਿਲ ਕੇ ਕੀਤਾ ਹੈ। ਜ਼ਿੰਦਗੀ ਤੋਂ, ਜਾਨ ਤੋਂ ਉੱਪਰ ਕੋਈ ਚੀਜ਼ ਕੀਮਤੀ ਨਹੀਂ ਹੈ ਤੇ ਕਈ ਵਾਰੀ ਆਪਾਂ ਅਣਗਹਿਲੀ ਕਰ ਜਾਂਦੇ ਹਾਂ ਕਿ ਜਦ ਹੈਲਮਟ ਜਿਹੜਾ ਉਹ ਨਹੀਂ ਲੈਂਦੇ ਹੈਗੇ। ਸੋ ਅੱਜ ਇੱਕ ਮੁਹਿੰਮ ਦਾ ਆਗਾਜ਼ ਹੈ ਜਿਹੜਾ ਉਹ ਸੁਨਾਮ ਤੋਂ ਮੇਰੇ ਸਾਥੀ ਵੀਰਾਂ ਨੇ ਕੀਤਾ ਹੈ। ਸਾਰਿਆਂ ਨੂੰ ਮੁਬਾਰਕਬਾਦ ਔਰ ਮੈਂ ਸਾਰਿਆਂ ਨੂੰ ਅਪੀਲ ਬੇਨਤੀ ਕਰੂੰਗਾ ਕਿ ਆਪਣੀ ਜਾਨ ਦੀ ਕੀਮਤ ਪਛਾਣੋ ਔਰ ਖਾਸ ਤੌਰ ਤੇ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਕਿ ਉਹ ਆਪਣੇ ਬੱਚਿਆਂ ਨੂੰ ਇਸ ਗੱਲ ਸਮਝਾਉਣ। ਔਰ ਜਿਹੜੇ ਮੈਂ ਅੱਜ ਫ੍ਰੀ ਦੇ ਵਿੱਚ ਜਿਹੜੇ ਹੈਲਮਟ ਵੰਡੇ ਜਾ ਰਹੇ ਨੇ ਤੇ ਹੈਲਮਟ ਹੈ ਜਿਹੜਾ ਹਰ ਕਿਸੇ ਨੂੰ ਲੈ ਕੇ ਨਿਕਲਣਾ ਚਾਹੀਦਾ ਤਾਂ ਕਿ ਆਪਾਂ ਕੀਮਤੀ ਜਾਨਾਂ ਨੇ ਜਿਹੜੀਆਂ ਉਹ ਬਚਾ ਸਕੀਏ। ਸੋ ਸਾਰੇ।
ਪਹਿਲਾ ਹੈਲਮਟ ਫੇਰ ਸਫ਼ਰ, ਇਸ ਦਾ ਇਹ ਹੈ ਜੀ ਕਿ ਰੋਡ ਦੇ ਉੱਤੇ ਜਦੋਂ ਵੀ ਆਪਣੇ ਘਰੋਂ ਜਾਂ ਦੁਕਾਨ ਤੋਂ ਕੋਈ ਬੰਦਾ ਟੂ ਵੀਲਰ ਲੈ ਕੇ ਨਿਕਲਦਾ ਹੈ, ਉਹ ਪਹਿਲਾਂ ਹੈਲਮਟ ਪਾਵੇ, ਫਿਰ ਸਫ਼ਰ ਦੀ ਸ਼ੁਰੂਆਤ ਕਰੇ, ਤਾਂ ਕਿ ਉਹ ਸਫ਼ਰ ਹੈ ਜਿਹੜਾ ਲੰਬਾ ਚੱਲੇ ਜ਼ਿੰਦਗੀ ਦਾ ਵੀ, ਤਾਂ ਕਿ ਕਿਸੇ ਪ੍ਰਕਾਰ ਦਾ ਕੋਈ ਜਿਹੜਾ ਐਕਸੀਡੈਂਟ ਹੈ ਜਾਂ ਦੁਰਘਟਨਾ ਨਾ ਵਾਪਰੀ ਜਾਵੇ। ਇਹ ਮੈਸੇਜ ਦਾ ਆਗਾਜ਼ ਇੱਥੋਂ ਸ਼ੁਰੂ ਹੋ ਕੇ ਹਰੀਹਰ ਤੋਂ ਪੂਰੇ ਸਮਾਜ ਵਿੱਚ ਫੈਲਾਇਆ ਜਾ ਰਿਹਾ ਹੈ।
ਚਾਹੁੰਦੇ ਹੋ?
ਮੈਨੂੰ ਅੱਜ ਹੈਲਮਟ ਦਿੱਤਾ ਗਿਆ ਜੀ। ਮੈਂ ਹਮੇਸ਼ਾ ਹੈਲਮਟ ਪਾ ਕੇ ਹੀ ਐਕਟਿਵਾ 'ਤੇ ਸਫ਼ਰ ਕਰੂੰਗੀ।
ਤੁਹਾਨੂੰ ਲੱਗਦਾ ਕਿ ਇਹ ਸੇਫ ਹੈ?
ਹਾਂਜੀ, ਬਹੁਤ ਜ਼ਿਆਦਾ ਸੇਫਟੀ ਵਾਲਾ ਆਪਾਂ ਨੂੰ ਹੈਲਮਟ ਦਿੱਤਾ ਹੈਗਾ। Thank you so much.
Free helmet ਵੰਡੇ ਗਏ ਨੇਗੇ।
ਥੋੜਾ ਉੱਚਾ।
ਹੈਲਮਟ ਲੈਣਾ ਬਹੁਤ ਜ਼ਰੂਰੀ ਆ। ਚਲਾਨ ਆਪਾਂ ਭਰ ਸਕਦੇ ਹਾਂ, ਪਰ ਜ਼ਿੰਦਗੀ ਨਹੀਂ ਵਾਪਸ ਲੈ ਸਕਦੇ, ਕਿਉਂਕਿ ਜਦੋਂ ਵੀ ਜ਼ਿਆਦਾ ਐਕਸੀਡੈਂਟ ਹੁੰਦਾ ਹੈਗਾ, ਸਿਰ ਦੀ ਸੱਟ ਨਾਲ ਬਹੁਤ ਜ਼ਿਆਦਾ ਡੈਥਾਂ ਹੁੰਦੀਆਂ ਨੇ।
ਇੱਧਰ ਦੇਖੇ ਫੋਟੋ।
ਬਹੁਤ ਲੋਕ ਇਸ ਐਕਸੀਡੈਂਟਾਂ ਕਾਰਨ ਘਰੇ ਮੰਜਿਆਂ 'ਤੇ ਬੈਠੇ ਨੇਗੇ। ਜਦੋਂ ਵੀ ਛੋਟੀ ਮੋਟੀ ਵੀ ਸੱਟ ਲੱਗ ਗਈ ਹੈ ਸਿਰ ਦੇ ਵਿੱਚ, ਆਪਣੇ ਹੈਲਮਟ ਦੇ ਸਿਰ 'ਤੇ ਜੇ ਲਿਆ ਹੁੰਦਾ, ਕਦੇ ਵੀ ਸੱਟ ਸਿਰ ਦੇ ਵਿੱਚ ਨਹੀਂ ਲੱਗਦੀ। ਇਸ ਲਈ ਤੁਹਾਡੇ ਚੈਨਲ ਰਾਹੀਂ ਅਸੀਂ ਅਪੀਲ ਕਰਦੇ ਹਾਂ, ਹੈਲਮਟ ਲੈਣਾ ਬਹੁਤ ਜ਼ਰੂਰੀ ਹੈ।
ਕਿ ਪੰਜਾਬ ਸਰਕਾਰ ਰੋਡ ਸੇਫਟੀ ਤੇ ਬਹੁਤ ਸੀਰੀਅਸ ਹੈ। ਪਹਿਲਾਂ ਵੀ ਇਹ ਸੜਕ ਸੁਰੱਖਿਆ ਫੋਰਸ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਹੈ। ਉਸੇ ਮੁਹਿੰਮ ਦੇ ਤਹਿਤ ਅੱਜ ADGP special Shri AS ਰਾਏ ਜੀ ਵੱਲੋਂ ਪਹਿਲਾ ਹੈਲਮਟ ਫਿਰ ਸਫਰ ਦਾ ਪ੍ਰੋਜੈਕਟ ਦਾ ਆਗਾਜ਼ ਕੀਤਾ ਗਿਆ ਹੈ। ਅੱਜ ਸੁਨਾਮ ਵਿਖੇ ਰੋਟਰੀ ਕਲੱਬ ਸੁਨਾਮ ਗ੍ਰੀਨ ਅਤੇ ਟ੍ਰੈਫਿਕ ਪੁਲਿਸ ਸੁਨਾਮ ਦੇ ਸਹਿਯੋਗ ਨਾਲ ਅੱਜ ਇਸ ਪ੍ਰੋਜੈਕਟ ਨੂੰ ਸ਼ੁਰੂ ਕੀਤਾ ਹੈ। ਜਦ ਕੋਈ ਵੀ ਸਰਕਾਰੀ ਮੁਲਾਜ਼ਮ ਸਰਕਾਰੀ ਦਫ਼ਤਰ ਦੇ ਵਿੱਚ ਟੂ ਵੀਲਰ ਤੇ ਆਵੇਗਾ, ਉਹ ਬਿਨਾਂ ਹੈਲਮਟ ਤੋਂ ਉਹਦੀ ਐਂਟਰੀ ਨਹੀਂ ਹੈ, ਦਫ਼ਤਰ ਦੇ ਵਿੱਚ ਉਹਨੂੰ ਦਾਖਲ ਨਹੀਂ ਕੀਤਾ ਜਾਵੇਗਾ। ਇਸ ਮੁਹਿੰਮ ਨੂੰ ਅਸੀਂ ਲਗਾਤਾਰ ਜਾਰੀ ਰੱਖਾਂਗੇ। ਅੱਜ ਇੱਥੇ 50 ਹੈਲਮਟ ਅਸੀਂ ਇਹ ਮੁਹਿੰਮ ਨੂੰ ਜਾਰੀ ਰੱਖਣ ਲਈ ਫ੍ਰੀ ਆਫ ਕੋਸਟ ਆਮ ਵਾਹਨ ਚਾਲਕਾਂ ਨੂੰ ਦਿੱਤੇ ਜਾ ਰਹੇ ਹਨ।